ਵਕੀਲ ਨੂੰ ਬੁਲਾ ਯਾਰ।
ਹੈਂ?
ਓ ਘਸੇ ਸਾਬਣ ਦੇ ਮੂੰਹ ਵਾਲਿਆ, ਵਕੀਲ ਨੂੰ ਬੁਲਾ।
ਇਹ ਕੀ ਏ? ਤੁਹਾਡੇ ਪਿੰਡ ਦੇ ਵਿੱਚ ਕਾਲੇ ਕੋਟ ਵਾਲੇ ਨੂੰ ਕੀ ਕੈਦੀ ਕਹਿੰਦੇ ਨੇ, ਸਬਜ਼ੀ ਵੇਚਣ ਵਾਲਾ ਕਹਿੰਦੇ ਨੇ ਜਾਂ ਜੋਗੀ ਕਹਿੰਦੇ ਨੇ? ਓ ਮੈਂ ਹੀ ਵਕੀਲ ਹਾਂ।
ਪਰ ਭਾਜੀ, ਇੱਕ ਗੱਲ ਮੰਨੋ।
ਉਹ ਕੀ ਜੀ?
ਤੁਹਾਡੇ 'ਚ ਭੰਡਾਂ ਵਾਲਾ ਕਣ ਵੀ ਆ।
ਊਈ, ਕੰਮ ਦੱਸੋ ਕੀ ਏ? ਆਏ ਕਿੱਧਰ ਹੋ?
ਪੱਕੇ ਹੋਣਾ ਜੀ।
ਓ ਕਿੰਨਾ ਕੁ ਪੱਕਾ ਹੋਣਾ ਈ ਦੁਸਹਿਰੀ ਅੰਬਾ? ਜ਼ਰਾ ਜਿਹਾ ਨੱਪਿਆ, ਸਾਰੀ ਫਰੂਟੀ ਬਾਹਰ ਆ ਜਾਣੀ। ਓਏ ਹੋਏ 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 ਹੋਏ, ਐਡਾ ਵੱਡਾ ਮੂੰਹ! ਓਏ ਆਪਣੇ ਮੂੰਹ 'ਚ ਨਮਕ ਤੇ ਜਾਮਨ ਪਾ ਕੇ ਕਰ ਕੇ ਤੇ ਨਿਆਣਿਆਂ ਨੂੰ ਦਿਆ ਕਰ। ਹਾਂ ਸੱਚ, ਮੇਰੇ ਤੇ ਰੇਡੀਓ ਦਾ ਟਾਈਮ ਹੋ ਗਿਆ।
ਕੋਈ ਨਹੀਂ ਜੀ, ਅਸੀਂ ਵੇਟ ਕਰ ਲੈਂਦੇ
ਆਂ। ਜਾਂਦੇ ਜਾਂਦੇ ਬਸ ਚਾਹ ਕਹਿ ਜਾਓ।
ਬਹੁਤ ਅੱਛੇ ਬਈ, ਬੜੀ ਚਾਹ ਪੀਨਾ ਕਾਕਾ ਤੂੰ। ਓ ਤੂੰ ਤੇ ਲੱਗਦਾ ਲਾਹੌਰੋਂ ਕਰਾਚੀ ਟਰੱਕ ਚਲਾਉਣਾ। ਮੈਂ ਪੱਤੀ ਤੁਹਾਡੇ ਲਈ ਜੇਬ 'ਚ ਪਾ ਕੇ ਬੈਠਾ ਇੱਥੇ। ਬੰਦਾ ਪੁੱਛੇ ਕੇਸ ਦੱਸੋ, ਫੀਸ ਦਿਓ ਤੇ ਜਾਓ। ਸੌਂ ਗਏ ਹੋ?
ਨਹੀਂ ਜੀ।
ਫੀਸ ਦਾ ਨਾਂ ਸੁਣ ਕੇ ਸੌਂ ਹੀ ਜਾਂਦੇ ਨੇ।
ਨਹੀਂ ਜੀ, ਫੀਸ ਦਾ ਤੇ ਔਖੇ ਸੌਖੇ ਕਰ ਲਾਂਗੇ, ਪੱਕੇ ਹੋ ਜਾਵਾਂਗੇ ਨਾ।
ਪੱਕਾ ਕਿੰਨਾ ਕੁ ਪੱਕਾ ਹੋਣਾ ਤੂੰ ਮੈਨੂੰ ਦੱਸ ਦੇ। ਮੈਂ ਮਿਸਤਰੀ ਬੁਲਾ ਕੇ ਚਾਰ ਦੀਵਾਰੀ ਕਰਾ ਦਿਆਂ ਤੇਰੀ, ਜਾਂ ਤੇਰੇ ਤੇ ਫਰਸ਼ ਪਵਾ ਦਿਆਂ ਮੈਂ? ਕਿੰਨਾ ਕੁ ਪੱਕਾ ਹੋਣਾ ਏ? ਪੱਕਾ ਕਹਿ ਕਹਿ ਕੇ ਮੇਰਾ ਦਿਮਾਗ ਪਕਾਤਾ ਤੁਸੀਂ। ਕੇਸ ਕੀ ਏ ਤੁਹਾਡਾ?
ਬਸ ਜੀ, ਕੋਈ 14-15 ਸਾਲ ਪਹਿਲਾਂ।
ਸ਼ੁਰੂ ਤੋਂ?
ਹਾਂਜੀ, ਜਦੋਂ ਮੈਂ ਪਿੰਡ ਤੋਂ ਮਤਲਬ ਓ ਜੀ, ਜਦੋਂ ਮੈਂ 10ਵੀਂ ਨਹੀਂ ਕੀਤੀ।
ਇਸ ਤੋਂ ਵੀ ਪਹਿਲੇ? ਇਸ ਤੋਂ ਵੀ ਪਹਿਲੇ?
ਓ ਜੀ, ਇਸ ਤੋਂ।
ਮਾਤਾ ਬਾਪੂ ਦੇ ਵਿਆਹ ਤੋਂ ਸ਼ੁਰੂ ਕਰ।
ਓਏ, ਉਦੋਂ ਤਾਂ ਮੈਂ ਹੈ ਹੀ ਨਹੀਂ ਸੀ।
ਓ, ਬਸ ਮੈਂ ਤੇਰਾ ਸਬਰ ਹੀ ਚੈੱਕ ਕਰਨਾ ਸੀ। ਸਿਟ। ਕਿਉਂਕਿ ਤੇਰੇ ਵਰਗੇ ਬੇਸਬਰੇ ਬੰਦੇ ਵੀਜ਼ਾ ਦੇ ਦਿਓ, ਵੀਜ਼ਾ ਦੇ ਦਿਓ, ਵੀਜ਼ਾ ਦੇ ਦਿਓ, ਵੀਜ਼ਾ ਦੇ ਦਿਓ, ਬਾਅਦ ਚ ਸਿਰ ਪਾੜਨ ਤੇ ਆ ਜਾਂਦੇ ਨੇ। ਵੀਜ਼ਾ ਐਵੇਂ ਨਹੀਂ ਮਿਲਦਾ, ਹਰ ਚੀਜ਼ ਤੇ ਟਾਈਮ ਲੱਗਦਾ ਏ।
ਓ ਕਿੰਨਾ ਕੁ ਟਾਈਮ ਲੱਗਣਾ?
ਭਾਜੀ, ਟਾਈਮ ਤੇ ਲੱਗਦਾ ਹਰ ਕੰਮ 'ਚ। ਕਿਸੇ ਵੇਲੇ ਇੰਜ ਵੀ ਹੁੰਦਾ ਕਿ ਬੰਦਾ ਮਰ ਜਾਂਦਾ ਏ ਤੇ 2 ਸਾਲ ਬਾਅਦ ਵੀਜ਼ਾ ਲੱਗਦਾ ਉਹਦਾ। ਮਰਨ ਤੋਂ ਯਾਦ ਆਇਆ, ਕਿੰਨੀ ਉਮਰ ਏ ਆਪਣੀ?
55 ਸਾਲ ਜੀ।
ਨਿਆਣੇ ਕਿੰਨੇ?
ਇੱਕ ਜੀ।
ਕਿੱਡਾ ਨਲਾਇਕ ਏ ਤੂੰ ਬਈ, ਹੈਂ? 55 ਸਾਲਾਂ 'ਚ ਇੱਕ ਨਿਆਣਾ? ਨਿਆਣਾ ਕਿੱਥੇ?
ਆ ਪਿੱਛੇ ਪਿੰਡ।
ਪਿੰਡ ਕੀ ਕਰ ਰਿਹਾ ਨਿਆਣਾ? ਇੱਥੇ ਹੋਣਾ ਚਾਹੀਦਾ ਏ। ਜਿੱਥੇ ਨਿਆਣੇ ਜੰਮਣੇ ਨੇ ਉੱਥੇ ਜੰਮਦੇ ਨਹੀਂ, ਜਿੱਥੇ ਨਹੀਂ ਜੰਮਣਾ ਚਾਹੀਦਾ ਉੱਥੇ ਤੁਸੀਂ ਜੰਮਦੇ ਹੋ। ਓ ਇਸ ਮੁਲਕ 'ਚ ਨਿਆਣੇ ਜੰਮੋ, ਫੇਰ ਬੰਦਾ ਪੱਕਾ ਹੁੰਦਾ ਏ। ਅੱਛਾ, ਟੈਕਸ ਭਰਦੇ ਹੋ?
ਨਹੀਂ ਜੀ।
ਕੋਈ ਮਕਾਨ ਦਾ ਕੋਈ ਪੱਕਾ ਐਡਰੈਸ 2 ਸਾਲ ਪੁਰਾਣਾ ਕੋਈ ਹੋਵੇ?
4-5 ਮਹੀਨੇ ਤੋਂ ਵੱਧ ਤੇ ਕਦੀ ਕਿਤੇ ਰਹੇ ਹੀ ਨਹੀਂ।
ਓ ਤੁਹਾਡਾ ਤੇ ਘਰ ਦਾ ਐਡਰੈਸ ਪੱਕਾ ਨਹੀਂ ਹੈਗਾ ਤੇ ਆਪ ਆ ਗਏ ਹੋ ਪੱਕੇ ਹੋਣ। ਲੇਕਿਨ ਐਨੀਵੇਜ਼, ਤੁਸੀਂ ਕਿਸੇ ਮਾਮੂਲੀ ਵਕੀਲ ਕੋਲ ਤੇ ਨਹੀਂ ਨਾ ਆਏ। ਪੱਕਾ ਤੇ ਮੈਂ ਤੁਹਾਨੂੰ ਕਰਕੇ ਛੱਡਾਂਗਾ।
ਸਲਾਮ ਅਲੈਕੁਮ ਅੱਬਾ ਜੀ।
ਵਾਲੇਕੁਮ ਸਲਾਮ। ਕੀ ਕਰ ਰਿਹਾ?
ਅੱਬਾ ਜੀ, ਧਨੀਆ ਚੀਰ ਰਿਹਾ।
ਕਿਹਦੇ ਨਾਲ?
ਤਲਵਾਰ ਨਾਲ ਚੀਰ ਰਿਹਾ। ਐਡਾ ਮੈਂ ਜੈਕੀ ਚੈਨ ਦਾ ਬੱਚਾ। ਤੁਹਾਨੂੰ ਸਾਰਾ ਪਤਾ ਹੁੰਦਾ ਏ ਪਰਦੇਸਾਂ 'ਚ ਕੰਮ ਕਿਵੇਂ ਹੁੰਦਾ ਏ, ਫਿਰ ਵੀ ਆਈਟਮਾਂ ਕਰਦੇ ਹੋ ਤੁਸੀਂ।
ਓ ਚਵਲਾਂ ਨਾ ਮਾਰ ਤੇ ਮੇਰੀ ਗੱਲ ਸੁਣ। ਮੈਂ ਸੋਚ ਰਿਹਾ ਭਈ ਬਸ਼ੀਰ ਦੀ ਕੁੜੀ ਆਈ ਬੈਠੀ ਐ, ਮੈਂ ਤੇਰੇ ਵਿਆਹ ਦੀ ਗੱਲ ਟੋਰ ਦਿਆਂ।
ਹਜੇ ਵੀ ਸੋਚ ਰਹੇ ਹੋ? ਅੱਬਾ ਜੀ, ਮੇਰਾ ਕੋਈ ਸੌਤੇਲਾ ਪਿਓ ਹੁੰਦਾ ਨਾ, ਹੁਣ ਤੱਕ ਮੇਰਾ ਚੌਥਾ ਵਿਆਹ ਕਰਾ ਚੁੱਕਾ ਹੁੰਦਾ।
ਫਿੱਟੇ ਮੂੰਹ ਤੇਰਾ। ਓ ਮੈਂ ਤੈਨੂੰ ਕਹਿ ਰਿਹਾ ਭਈ ਇੱਕ ਸੋਹਣੀ ਜਿਹੀ ਫੋਟੋ ਬਣਾ ਕੇ ਤੇ ਮੈਨੂੰ ਭੇਜ, ਤਾਕਿ ਮੈਂ ਕੁੜੀ ਵਾਲਿਆਂ ਨੂੰ ਦਿਖਾਵਾਂ।
ਸੋਹਣੀ ਫੋਟੋ ਇਮਰਾਨ ਖਾਨ ਦੀ ਭੇਜ ਦਿਆਂ? ਜਿਹੜੀ ਮੇਰੀ ਸ਼ਕਲ ਏ ਉਹੀ ਭੇਜਣੀ ਤੈਨੂੰ। ਭੇਜ ਦੇਨਾ।
ਓ ਹੈਲੋ।
ਸਾਰੀ ਜ਼ਿੰਦਗੀ ਰਿਸ਼ਤੇਦਾਰਾਂ ਦੇ ਬੂਹੇ ਤੇ ਫਿਰਿਆ, ਕਿਸੇ ਨੇ ਤੁਸੀਂ ਮੇਰੇ ਸਾਲਣ ਨਹੀਂ ਦਿੱਤਾ। ਜਦੋਂ ਦਾ ਯੂਕੇ ਆਇਆ, ਕੁੜੀ ਦੇਣ ਨੂੰ।